ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਪਸ਼ੂ ਦੀ ਤਸੱਲੀ ਕਰਕੇ ਫੇਰ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰੋ, ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰੋ, ਠੀਕ ਹੈ ਜੀ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਵੈਰਾਈਟੀ ਹਰ ਤਰ੍ਹਾਂ ਦੀ ਮਿਲੂਗੀ, ਬੂਰੀ ਨੀਲੀ ਰਾਵੀ ਤੇ ਜਰਸੀ ਵੈੜ, ਮਗਰ ਵੀ ਵੱਛੀ, ਇੱਕ ਕਾਲੀ ਮੈਂਹ ਸੱਜਣੋ, ਠੀਕ ਹੈ ਜੀ। ਹਰ ਤਰ੍ਹਾਂ ਦਾ ਮਾਲ ਹੈਗਾ ਏ। ਬਾਕੀ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਵਧੇਰੇ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਫਰਜ਼ ਸਮਝ ਕੇ ਜੁੜੇ ਰਹੋ ਜੀ। ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਐ ਕਾਇਮ, ਬਹੁਤ ਵਧੀਆ ਜੀ।
ਸ਼ੁਕਰ ਆ ਜੀ ਮਹਾਰਾਜ ਦਾ।
ਤੁਸੀਂ ਦੱਸੋ?
ਚੜ੍ਹਦੀ ਕਲਾ ਮੇਰਾ ਜੀ।
ਸ਼ੁਕਰ ਹੈ ਜੀ।
ਹਾਂਜੀ।
ਐਡਰੈਸ ਬਾਈ ਜੀ?
ਐਡਰੈਸ ਵੀ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਜੀ, ਮੋਬਾਈਲ ਨੰਬਰ?
8217282497।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਜਰਸੀ ਤੋਂ ਬਾਈ ਜੀ ਕਰੀਏ?
ਇਧਰੋਂ ਹੀ ਕਰ ਲਈਏ।
ਹਾਂਜੀ, ਠੀਕ ਆ।
ਇਧਰੋਂ ਹੀ ਕਰ ਲਈਏ ਮੈਂ ਤੋਂ ਹੀ।
ਜਰਸੀ ਦਾ ਸੱਜਣੋ, ਆਹ ਜਰਸੀ ਦੇ ਵੱਛੀ ਮਗਰ ਐਂਡ ਤੇ ਵਿਖਾਵਾਂਗੇ, ਬੂਰੀ ਦਾ ਵੀ ਰੇਟ ਪੁੱਛ ਕੇ ਦੱਸਾਂਗੇ।
ਹਾਂਜੀ
ਇਹ ਕਾਲੀ ਮੈਂਹ ਹੀ ਆ ਨਾ?
ਭਾਜੀ, ਦੂਜਾ ਸੂਆ ਮੈਂਹ ਗੱਭਣ ਵਾ, ਦਿਨ ਲੈਂਦੀ ਆ ਜੇ ਕਰਮਾਂ ਵਾਲੀ, 8 ਲੈ ਜੇ 10 ਲੈ ਜੇ।
ਵਾਹ, ਨਾੜਾਂ ਨੂੜਾਂ ਬੜੀਆਂ ਨਾ ਮਿਲਕ ਮੈਨ।
ਦੁੱਧ ਵਾਲੀ ਮੈਂਹ ਆ ਜੀ, ਮਹਾਰਾਜ ਦੀ ਮਿਹਰ ਨਾਲ ਪਹਿਲੇ ਸੂਏ 10 ਕਿਲੋ ਦੁੱਧ ਮੈਂਹ ਨੇ ਕੱਢਿਆ।
ਅੱਛਾ, 10 ਜੀ।
ਪਿਓਰ ਦੂਜਾ ਸੂਆ ਸੂਣੀ ਝੋਟੀ ਤੇ ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ। ਕੋਈ ਭੈਣ ਭਰਾ ਸੌਦਾ ਕਰਕੇ ਸਾਈ ਬਿਆਨਾ ਪਾ ਦੇ, ਜਾ ਕੇ ਤਸੱਲੀ ਨਾਲ ਤਪਾ ਕੇ ਫੇਰ ਪੈਸੇ ਲਵਾਂਗੇ।
ਅੱਛਾ, ਠੀਕ ਹੈ ਲਓ ਸੱਜਣੋ, ਮੈਂਹ ਬਹੁਤ ਸੋਹਣੀ ਆ, ਵਜਨ ਵੀ ਚੰਗਾ ਮੈਂਹ ਨੂੰ ਲੱਗਾ ਹੈ।
ਹਾਂਜੀ ਜੀ।
ਲਓ ਜੀ,
ਪੂਰੀ ਵੱਡੀ ਮੈਂਹ ਜੈਡ ਬਲੈਕ ਆ ਜੀ।
ਬਿਲਕੁਲ ਬਿਲਕੁਲ ਜੀ ਬਾਈ ਜੀ।
ਹਾਂਜੀ, ਪਿਓਰ ਮੋਹਰਾ ਦੀ
ਲਓ ਜੀ, ਲਾਇਓ ਬਾਈ ਜੀ।
ਫੁੱਲ ਵਜਨ ਵੱਟੇ ਵਾਲੀ ਮੈਂਹ, ਨਿੱਕਾ ਸਿੰਗ ਲੱਗਾ ਮੈਨੂੰ। ਹਾਂਜੀ,
ਲਓ ਜੀ, ਤੇ ਬਾਈ ਜੀ ਦੀ ਕੀਮਤ?
ਕੀਮਤ ਮਹਾਰਾਜ ਮੁੱਲ ਕਰਦੇ ਤਾਂ ਆਪਾਂ 90,000 ਰੁਪਈਆ, ਤੇ ਲੈ ਦੇ ਜਿਹੜੀ ਆਪਾਂ ਕਰਨੀ 86,000 ਦੀ ਮੈਂਹ ਲਾਸਟ ਦੇਣੀ ਆ ਜੀ,
ਹਾਂਜੀ, 86 ਦੀ ਛੱਡ ਦਿਓ ਯਾਰ।
ਜੈਸ ਨੂੰ ਜਿਹੜੀ ਦੇਣੀ ਹੈ। ਚਲੋ 85 ਦੀ ਲਾਸਟ ਹੀ ਦੇਣੀ ਆ, ਉਹ ਚੋਂ ਛੋੜ ਛੱਪਾ ਹੀ ਹੋਣਾ ਜੇ ਬਸ।
ਠੀਕ ਆ, 100-200 ਹੀ ਕਰ ਦਿਓ ਕੋਈ ਨਹੀਂ।
ਹਾਂਜੀ ਮਹਾਰਾਜ, ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ ਆ ਜੇ, ਮੈਂਹ ਬੜੀ ਬਣ ਕੇ ਸੂਣੀ ਆ ਜੀ, ਦੁੱਧ ਵਾਲੀ ਮੈਂਹ ਆ।
ਮੈਂਹ ਪੂਰੀ ਬਣੂਗੀ ਜੀ।
ਹਾਂਜੀ, ਬਾਕੀ ਇਹ ਭਾਅ ਨਹੀਂ ਸੰਧੂ ਸਾਹਿਬ ਕਿਤੇ ਵੀ ਹੈਗਾ।
10 ਨਹੀਂ, 12 ਕਿਲੋ ਦੁੱਧ ਨੂੰ ਕੀ ਆਂਦਾ ਬਾਈ ਗੁਰਲਾਲ ਸਿੰਘ, ਹਨਾ?
ਕੀ ਆਂਦਾ ਜੀ ਜਿਹੜੀ ਗੱਲ ਵਾ। ਹਾਂਜੀ ਹਾਂਜੀ,
12 ਕਿਲੋ ਕੀ ਆਂਦਾ, ਇਹ ਦਿਨ ਦੇ 2-4 ਲੈ ਜਾਣੀ ਖੁੱਲੇ ਡੁੱਲੇ ਲੈ ਜਾਊਗੀ।
ਲੈ ਜੂ ਜੀ, ਲੈ ਜੂ, ਹਫਤਾ ਹੀ ਲੈ ਜੂ ਅਜੇ ਕਰਮਾਂ ਵਾਲੀ।
ਵਾਹ।
ਜੀ।
ਦੂਜੇ ਨੰਬਰ ਤੇ ਆ ਗਈ ਬੂਰੀ ਨੀਲੀ, ਹਨਾ?
ਹਾਂਜੀ, ਬੂਰੀ ਨੀਲੀ ਜੀ।
ਵਾਹ ਵਾਹ ਵਾਹ।
ਇਹਨੇ ਵੀ ਪਹਿਲੇ ਸੂਏ 10 ਕਿਲੋ ਦੁੱਧ ਸੰਧੂ ਸਾਹਿਬ ਕੱਢਿਆ।
ਜੀ।
ਦੂਜਾ ਸੂਆ ਝੋਟੀ ਸੂਣੀ ਪਿਓਰ।
ਵਾਹ ਵਾਹ।
ਵੇਖੋ ਸਿੰਗ ਲੱਗਾ ਕਿਤੇ ਨੀਲੀ ਪੂਰੀ, ਪੂਰੀਆਂ ਨਿਸ਼ਾਨੀਆਂ ਚ ਵਾ।
ਵਾਕਈ ਇਹ ਝੋਟੀ ਬਹੁਤ ਸੋਹਣੀ ਆ, ਚੰਗੀ ਸੋਹਣੀ ਜਵਾਨ ਆ।
ਹਾਂਜੀ। ਜੀ ਜੀ।
ਤੇ ਲਓ ਜੀ, ਬਟਨ ਵਾਲਾ ਲੇਵਾ ਜੇ ਸੱਜਣੋ।
ਇਹ ਵੀ 10 ਦਿਨ ਅਜੇ ਝੋਟੀ ਲੈ ਜੂਗੀ।
ਲੈ ਜਾਣੇ ਆ ਜੀ, ਲੈ ਜਾਣੇ
ਇਹਦੇ ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ ਸੰਧੂ ਸਾਹਿਬ।
ਠੀਕ ਆ।
ਕੋਈ ਭੈਣ ਭਰਾ ਮੰਗਾ ਲੇ ਇਸ ਤਰ੍ਹਾਂ ਹੀ ਸਾਈ ਬਿਆਨਾ ਪਾ ਕੇ ਤੇ ਆਪਾਂ ਜਾ ਕੇ ਤਸੱਲੀ ਨਾਲ ਤਪਾ ਕੇ ਫੇਰ ਪੈਸੇ ਲਵਾਂਗੇ।
ਫਿਰ ਪੈਸੇ।
ਹਾਂਜੀ।
ਸਹੀ ਗੱਲ ਆ। ਲਓ ਜੀ,
ਤਿਲਾਂ ਵਾਲੀ ਬੂਰੀ ਆ ਜੀ।
ਤਿਲਾਂ ਵਾਲੀ।
ਹਾਂਜੀ।
ਲਓ ਬੰਦ ਹੋ ਜੀ। ਸੱਜਣੋ, ਬੈਕਗ੍ਰਾਉਂਡ ਚੰਗੀ ਤਿਆਰ ਕਰੂਗੀ ਮੈਂਹ, ਕਿਉਂਕਿ 10 ਦਿਨ ਰਹਿ ਗਏ ਸੂਣ ਦੇ ਵਿੱਚ। ਬਟਨਾਂ ਵਾਲਾ ਲੇਵਾ ਤੇ ਲੇਵਾ ਵੇਖੋ ਟੂਰ ਨੂੰ ਲਾਉਣ ਦੀ ਆ ਤੇ ਬਿਲਕੁਲ ਨੋਕ ਵਾਲਾ ਥਾਣ ਆ।
ਬੜੀ ਮੈਂ ਖਰੀ ਆ ਜੀ।
ਵਾਹ ਵਾਹ ਵਾਹ। ਗੁਰਲਾਲ ਸਿੰਘ, ਚੀਜ਼ ਤੋਹਫਾ ਹੀ ਆ ਨਾ।
ਹਾਂਜੀ।
ਸਹੀ ਗੱਲ। ਤੇ ਰੇਟ ਬਾਈ ਜੀ?
ਰੇਟ ਸੰਧੂ ਸਾਹਿਬ ਮੁੱਲ ਕਰਦੇ ਲੱਖ ਰੁਪਈਆ।
ਜੀ।
ਲੈ ਤੇ ਜਿਹੜੀ ਜੈਸ ਨੂੰ 95 ਦੀ ਮੈਂ ਦਵਾਂਗਾ।
ਨਹੀਂ ਜੀ, ਸਹੀ।
92 ਦੀ ਦੇ ਦਈਏ ਜੀ।
ਹੋਰ ਕਰ ਦੇ।
ਲਾਸਟ ਹੀ 90,000 ਦੀ ਮੈਂ ਦੇਣੀ, ਉਹ ਚੋਂ ਛੋੜ ਛੱਪਾ ਕਰਾਂਗੇ।
2000 ਹੋਰ ਕਰ ਦੇ।
ਨਹੀਂ ਸੰਧੂ ਸਾਹਿਬ, ਧੱਕਾ ਨਾ ਕਰੀਏ।
88 ਦੀ ਕਰ ਦੇ।
90 ਦੀ ਦਵਾਂਗੇ।
88 ਦੀ ਦੇ, ਜਾਣ ਦੇ, ਦੇ ਦੇ।
ਲਾਸਟ 88 ਦੀ, ਉਹ ਚੋਂ ਛੋੜ ਹੀ ਆ ਜਿਹੜੀ ਰੁਪਈਆ 100 ਨਹੀਂ।
200 ਰੁਪਏ ਸਿਰਫ ਕਰਨੀ ਆਪਾਂ।
ਠੀਕ ਹੈ ਜੀ ਮਹਾਰਾਜ, ਠੀਕ ਹੈ ਜੀ।
200 ਤੋਂ ਆਪਾਂ ਵੱਧ ਨਹੀਂ। ਤੇ ਪਹਿਲੋਂ ਕਿਉਂਕਿ ਆਪਾਂ ਕਟਵਾਤੇ ਨੇ,
ਮੰਨ ਅੱਗੇ ਤੁਸੀਂ 2000 ਘਟਾਤਾ, ਮੈਂ 90 95 ਦੀ ਅਜੇ ਸੱਚ ਪੁੱਛੋ ਜਦੋਂ ਮੈਂ ਸੂਪੀ ਲੱਖੋਂ ਬਾਹਰ ਵੇਚਾਂਗੇ।
ਵੇਚਣੀ ਆ ਨਾ।
ਹਾਂਜੀ
ਚਲੋ ਕੋਈ ਨਹੀਂ, ਜਿੰਦੀ ਰਵੇ ਤੇ ਜਿੰਦੇ ਘਰ ਜਾਵੇ ਭਾਗ ਲਾਵੇ।
ਜੀ।
ਤੇ ਜਰਸੀ ਵਹਿੜ ਆ ਗਈ ਤੇ ਮਗਰ ਵੱਛੀ ਆ ਗਈ।
ਇਹ ਸੰਧੂ ਸਾਹਿਬ ਹੁਣ 2 ਵਜੇ ਪਾਸ ਕਰਕੇ ਨਾ 2.5-3 ਕਿਲੋ ਵੱਛੀ ਚੋ ਕੇ ਉੱਥੋਂ ਲਿਆਂਦੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ, ਪਹਿਲਾ ਸੂਆ ਵੱਛੀ ਸੂਈ, ਮਗਰ ਵੱਛੀ ਆ ਤੇ ਸੂਈ ਨੂੰ ਅੱਜ 10 ਤੋਂ 15 ਦਿਨ ਹੋ ਗਏ ਆ।
ਅੱਜ ਆਈ ਆ। ਤੇ ਦੁੱਧ 10 ਕਿਲੋ
ਬਾਹਰ ਵਾ 10 ਕਿਲੋ ਤੋਂ ਕੋਈ ਭੈਣ ਭਰਾ 10 ਕਿਲੋ ਦਾ ਸੌਦਾ ਕਰਕੇ ਆਪਣੇ ਨਾਲ ਕਰੀਏ।
10 ਕਿਲੋ ਦੀ ਸ਼ਾਦੀ ਲਵੇ ਹਨਾ।
ਹਾਂਜੀ, ਜਿਹੜੀ ਗੱਲ
ਪਿਓਰ ਜਰਸੀ ਸੱਜਣੋਂ ਆ ਗਈ ਪੰਜਾਬ ਵਾਲੀ ਤੇ ਕਿਆ ਬਾਤ ਹੈ, ਰੰਗ ਵੇਖੋ ਕਿੱਡਾ ਸੋਹਣਾ ਲੱਗਾ, ਥਣ ਵੀ ਚੰਗਾ ਲੱਗਾ ਵੈੜ ਨੂੰ।
ਮਗਰੋਂ ਵੱਛੀ ਆ ਜੀ।
ਵਾਹ। ਲਓ ਜੀ,
ਤੇ ਠੰਡੀ ਠੁੰਡੀ ਇੰਨੀ ਜ਼ਿਆਦੀ ਭਲਾ ਦੋਵੇਂ ਪਾਸੇ ਬਹਿ ਕੇ ਕਰਮ ਵਾਲੀ ਨੂੰ ਚੋਈ ਜਾਓ।
ਠੀਕ ਆ,
ਹਾਂਜੀ, ਪਸਮਾ ਪਾ ਗਿਆ ਥਣ ਕੱਢਦੀ ਕਰਮ ਵਾਲੀ ਗੇੜ ਗੇੜ ਦਾ ਜੀ।
ਠੀਕ ਆ ਜੀ।
ਮੁੱਲ ਤੋਕੜਾਂ ਵਾਲਾ ਭਾਜੀ ਇਹਦਾ ਕਰਮ ਵਾਲੀ ਦਾ।
ਅੱਛਾ,
ਹਾਂਜੀ,
ਲਓ ਜੀ ਬਾਈ ਜੀ, ਦੀ ਕੀਮਤ?
ਕੀਮਤ ਸੰਧੂ ਸਾਹਿਬ ਕੋਈ ਇਹਦਾ 50 ਨਹੀਂ, ਕੋਈ 45 ਨਹੀਂ, ਲੈ ਦੇ ਜਿਹੜਾ ਲਾਸਟ ਹੀ 40,000 ਦੀ, ਉਹ ਚੋਂ ਛੋੜ ਛੱਪਾ ਬਸ।
ਜੀ। ਠੀਕ ਆ। 40,000 ਹੀ ਕੋਈ ਨਹੀਂ ਕਰ ਦਿਓ।
ਹਾਂਜੀ, ਬਾਕੀ ਸੀਲੀਆਂ ਵੇਖੋ ਕਰਮ ਵਾਲੀ ਨੂੰ, ਐ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਵਾਹ ਵਾਹ। ਕੋਈ ਕਰਨੀ ਛੋਟ ਛੱਪਾ ਜਾਂ ਮੌਕੇ ਤੇ ਕਰਨਾ?
ਛੋੜ ਛੱਪਾ ਹੀ ਹੋਣਾ ਜੀ, ਜਿਹੜਾ ਭੈਣ ਭਰਾ ਫੋਨ ਕਰੂਗਾ ਉਹਦਾ ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਆ।
ਹਾਂਜੀ,
ਲਓ ਸੱਜਣੋ, ਤੇ ਬਹੁਤ ਸੋਹਣੀ ਵੈੜ ਆ। ਅੱਗੋਂ ਫੇਸ ਕੁਆਲਿਟੀ ਵੇਖੋ, ਬਿਲਕੁਲ ਨਿੱਕੀ ਜੀ ਕੰਨ ਆ, ਨਿੱਕੀ ਜੀ ਬੂਥੀ ਆ ਤੇ ਬਿਲਕੁਲ ਗੋਲ ਨਿੱਕੇ ਨਿੱਕੇ ਕੰਨ।
ਮਗਰੋਂ ਵੱਛੀ ਆ ਜੀ।
ਵਾਹ ਵਾਹ, ਮੋਟੀ ਅੱਖ ਵਾਲੀ ਹਨਾ।
ਹਾਂਜੀ,
ਠੀਕ ਹੈ, ਖਰੀਦਦਾਰੀ ਕਰਿਓ। ਤੇ ਇਹੋ ਹੀ ਤਿੰਨ ਪਸ਼ੂ ਸੱਜਣੋ। ਠੀਕ ਹੈ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।